ਉਹ ਆਹ ਕੀ ਸੀਨ ਕੀਤਾ? ਲੈ ਵੀ ਡੂੰਘਾ ਲੱਗੇ ਪੀਣ ਦਹੀਂ ਦਾ। ਰੱਖ ਦਿੱਤਾ। ਇੰਨੀ ਤਾਕਤ।
ਮੈਂ ਕਿਹਾ ਫੇਰ ਜੂਠਾ ਹੋ ਜਾਣਾ।
ਹਾਂ, ਇਹ ਗੱਲ ਸਹੀ ਹੈ। ਤੇ ਨਾਲ ਦਹੀਂ ਤੇ ਨਾਲ ਚੌਲ।
ਚੌਲ, Mix veg.
ਚੌਲ ਨੇ ਨਾ? ਵਾਹ।
ਦਾਲ ਮੱਖਣੀ। ਸ਼ੈਫ ਸਾਹਿਬ ਨੇ ਦਾਲ ਮੱਖਣੀ ਬਹੁਤ ਘੈਂਟ ਬਣਾਈ ਹੈ।
ਸਹੀ ਗੱਲ ਆ। ਵਾਹ ਜੀ ਵਾਹ। ਚਲੋ, ਜਦੋਂ ਤੁਸੀਂ ਵੀ ਐਰਕ ਆਏ ਨਾ ਬਟਾਲੇ ਤੇ ਸਾਡੇ ਕੋਲ ਹੋ ਕੇ ਜਾਇਓ, ਠੀਕ ਹੈ?
ਉਹ ਜਦੋਂ
ਪੱਕਾ ਨਾ? ਝੂਠਾ ਪ੍ਰੋਮਿਸ ਨਾ ਕਰਿਓ, ਹੋ ਕੇ ਜਾਇਓ, ਠੀਕ ਆ? ਮੈਨੂੰ ਕਾਲ ਕਰਦੇ, ਇਧਰੋਂ ਤੁਰਨ ਲੱਗੇ ਨਾ ਇੱਕ ਵਾਰੀ ਕਾਲ ਕਰ ਲਿਓ, ਠੀਕ ਹੈ? ਤੇ ਫਿਰ ਮੈਂ ਘਰੇ ਰਵਾਂਗਾ, ਠੀਕ ਹੈ? ਤੁਸੀਂ ਸਾਡੇ ਕੋਲ ਰੁਕ ਕੇ ਜਾਇਓ, ਠੀਕ ਹੈ? ਨਾਲੇ ਦਾਲ ਮੈਂ ਟੇਸਟ ਕੀਤੀ, ਬਹੁਤ ਜ਼ਿਆਦਾ ਸਵਾਦ ਹੈ। ਤੇ ਇੱਧਰ ਸਬਜ਼ੀ ਚੈੱਕ ਕਰੋ ਤੁਸੀਂ ਜਰਾ, ਓਹੋ ਕੀ ਹੀ ਬਾਤ ਆ।
ਨਹੀਂ ਨਹੀਂ, ਮੈਂ ਕਹਿੰਦਾ ਮੇਰੇ ਵਾਸਤੇ ਰੱਖਿਆ ਇੱਥੇ।
ਤੇ ਚੌਲ ਚੈੱਕ ਕਰੋ ਤੇ ਨਾਲ ਆਹ ਬਹੁਤ ਵਧੀਆ ਗਾਜਰਾਂ ਕਮੀ ਕੱਟ ਕੇ ਦਿੱਤੀਆਂ ਨੇ।
ਨਹੀਂ ਨਹੀਂ ਨਹੀਂ।
ਵਾਹ ਤਾਜ।
ਸੰਦੀਪ, ਮੈਨੂੰ ਯਾਰ ਚੌਲ ਹੋਰ ਚਾਹੀਦੇ ਨੇ।
ਬਟਰ ਰੋਟੀ ਵੇਖੋ ਨਾਲ ਆਈ ਹੋਈ ਆ। ਚੌਲ ਬਹੁਤ ਸਵਾਦ, ਦਾਲ ਬਹੁਤ ਜ਼ਿਆਦਾ ਘੈਂਟ ਬਣੀ ਹੋਈ। ਆਹ ਦੇਖੋ ਭਾਜੀ ਹੁਣਾਂ ਨੇ ਪੈਰਟ ਰੱਖੇ ਹੋਏ ਨੇ ਦੋ, ਬੜੇ ਵਧੀਆ ਹਨਾ ਵੀ, ਮਸਤ ਹੋ ਕੇ ਬੈਠੇ ਹੀ। ਕੌਫੀ ਪੀ ਲਈ ਆ ਹੁਣ ਤੇ ਹੁਣ ਜਾਣ ਦੀਆਂ ਤਿਆਰੀਆਂ ਨੇ। ਚਲੋ ਚੱਕੋ ਬੈਗ, ਚੱਲ ਗਏ ਫੇਰ।
ਭਾਜੀ ਰਖਾਉਂਦੇ ਨਾਲ।
ਪੈਕਿੰਗ ਹੋ ਰਹੀ ਹੈ ਹੁਣ ਦੇਖੋ। ਵਾਹ ਵਾਹ, ਪਾੜ ਦੋ ਬੈਗ। ਲੈ ਥੱਕ ਗਏ ਕੱਪੜੇ ਪਾਉਂਦੇ ਹੋਏ ਦੱਸ। ਗੁੱਡੀਆ ਉਧਰ ਖੇਡ ਰਹੀ ਮੇਰੀ, ਉਹ ਖਿਡਾ ਰਿਹਾ ਕਾਕਾ। ਬੈਗ ਸ਼ੈਗ ਰੱਖ ਲਿਆ ਵਾ। ਇਹ ਹੁਣ ਖੜੇ ਪੈਂਦੇ ਰੱਖਤਾ, ਪਹਿਲਾਂ ਅਸੀਂ ਮੁੱਦਾ ਕੀਤਾ ਸੀਗਾ ਨੀਵਾਂ, ਮੈਂ ਕਿਹਾ ਹੋਰ ਜਗ੍ਹਾ ਬਣ ਜਾਏਗੀ ਥੋੜੀ ਜਿਹੀ। ਤੇ ਹੁਣ ਕਰਦੀ ਫਿਰ ਗੱਡੀ ਲੋਕ। ਫੈਮਿਲੀ ਤੇ ਆਈ ਨਹੀਂ, ਉਹਨਾਂ ਨੇ ਕਦੋਂ ਆਉਣਾ ਆ? ਅਸੀਂ ਇਕੱਲੇ ਚੱਲ ਜਾਈਏ? ਨਹੀਂ ਤੇ ਇਕੱਲੇ ਚੱਲ ਜਾਈਏ।
ਚੱਲ ਜੀ। ਮੈਂ ਲਿਆਉਣਾ ਨਾਲ ਨਾਲ।
ਫੈਮਿਲੀ ਥੱਲੇ ਵੇਟ ਕਰ।
ਮੇਰਾ ਪੁੱਤ ਤੇ ਬਹਿ ਗਿਆ ਜੀ। ਹਰਗੁਣ ਰਾਜੇ, ਆਹ ਦੁੱਧ, ਦੁੱਧ ਹਰਗੁਣ, ਉਹ ਹਰਗੁਣ ਕਹੀ ਸੰਦੀਪ ਦੁੱਧ ਇੱਥੇ ਨਹੀਂ, ਇੱਥੇ ਤੇ ਯਾਰ ਭਰਿਆ ਪਿਆ ਕੰਮ। ਫਿਰ ਇੱਧਰ ਰੱਖ ਲਾ ਵੀ।
ਆਈ ਕਿਹਾ ਯਾਰ ਭਾਜੀ ਰਹਿ ਜਾਓ ਅੱਜ ਯਾਰ।
ਤੇ ਬੜੀ ਨੇ ਬਸ ਧੰਨਵਾਦ ਜੀ। ਹੁਣ ਫੇਰ ਮਿਲਾਂਗੇ। ਤੁਸੀਂ ਆਇਓ ਹੁਣ ਘਰੇ ਆਇਓ, ਠੀਕ ਹੈ?
ਟਾਈਮ ਟਾਈਮ ਦੇਖੋ।
ਬਟਾਲੇ ਪੱਕੀ ਗੱਲ ਆ?
ਬਿਲਕੁਲ ਬਿਲਕੁਲ ਆਵਾਂਗੇ। ਤੇ ਫਿਰ 11:25 ਹੋ ਗਏ ਯਾਰ। ਹੋਰ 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 ਹੋਰ
ਰਾਤ ਦੇ 11:30।
ਰੁਕ ਜਾਂਦੇ ਭਾਜੀ, ਬੜਾ
ਹੋਰ
ਨਹੀਂ ਨਹੀਂ, ਹੁਣ ਫੇਰ ਆਵਾਂਗੇ।
ਜਲਦੀ ਚੱਲੇ।
ਹੁਣ ਤੁਸੀਂ ਆਇਓ ਸਾਡੇ ਕੋਲ, ਠੀਕ ਹੈ?
ਹੋਰ 35 ਮਿੰਟਾਂ ਚ ਅਗਲੀ ਡੇਟ ਹੋਈ ਨਹੀਂ, ਰੁਕ ਜਾਓ।
ਰੁਕ ਜਾਓ, ਬੰਦ ਬੜੀ।
ਉਹ ਨਾ ਨਾ, ਬਾਰੀ ਬਾਰੀ ਕਰ ਦਿੰਦੇ ਬੰਦ। ਆਇਓ ਫਿਰ ਤੁਸੀਂ ਸਾਡੇ ਕੋਲ, ਠੀਕ ਆ ਹੁਣ?
ਠੀਕ ਹੈ, ਹਾਂਜੀ ਹਾਂਜੀ।
ਤੇ ਗਲਤੀ ਸ਼ਲਤੀ ਮਾਫੀ,
ਨਹੀਂ
ਨਹੀਂ ਯਾਰ ਭਾਜੀ,
ਠੀਕ ਜੇ?
ਨਹੀਂ ਨਹੀਂ,
ਨਹੀਂ ਨਹੀਂ, ਮਾਫੀ ਮੰਗਣੀ ਚਾਹੀਦੀ।
ਗਲਤੀ ਆ ਸਾਡੇ ਕੋਲ ਕੋਈ ਜਗ੍ਹਾ 'ਚ ਕਮੀ ਰਹਿ
ਨਹੀਂ ਨਹੀਂ ਨਹੀਂ
ਸਾਡੇ ਕੋਲ
ਗਈ ਹੋਵੇ ਤੇ ਉਹ ਦੱਸੋ ਯਾਰ।
ਹੁਣ ਆਇਓ, ਠੀਕ ਹੈ? ਘਰੇ ਘਰੇ ਆਇਓ, ਠੀਕ ਹੈ?
ਬਿਲਕੁਲ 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 ਬਿਲਕੁਲ।
ਠੀਕ ਹੈ ਜੀ।
ਓਕੇ, ਚਲੋ ਠੀਕ ਆ, ਆਇਓ ਪੱਕਾ।
ਆਣਾ ਮੈਂ 2-4 ਦਿਨ ਚ ਬਟਾਲੇ ਆ।
ਫਿਰ ਖੋਲਤੀ ਉਹਨੇ ਵਿੰਡੋ।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ vlog ਦੇ ਵਿੱਚ। ਤੇ ਆਪਾਂ ਨੂੰ ਹੁਣ ਜਾਣਾ ਪੈਣਾ ਆ, ਤੇ ਇਸ ਕਰਕੇ ਵੀ ਇੱਥੇ ਹੁਣ ਕੁਝ ਰਹਿ ਤੇ ਗਿਆ ਨਹੀਂ, ਸਭ ਕੁਝ ਵੇਖ ਤੇ ਲਿਆ ਹੀ ਹੈ।
ਬਿਲਕੁਲ ਬਿਲਕੁਲ।
ਤੇ ਇਸੇ ਕਰਕੇ ਹੁਣ ਚੱਲੇ ਆ, ਫਾਇਦਾ ਕੋਈ ਨਹੀਂ ਅੱਜ ਦੀ ਰਾਤ ਐਵੇਂ ਰੁਕਣਾ ਇੱਥੇ, ਨਾਲੇ ਰੈਂਟ ਪੈ ਜਾਣਾ ਆਪਾਂ ਨੂੰ, ਤੇ ਨਾਲੇ ਦੇਖਦੇ ਹਾਂ ਹੁਣ ਚੰਡੀਗੜ੍ਹ ਚੱਲਦੇ ਆ ਤੇ ਚੰਡੀਗੜ੍ਹ ਘੁਮਾਵਾਂਗੇ ਤੁਹਾਨੂੰ ਹੁਣ।
ਰਾਤ ਦਾ ਟਾਈਮ ਹੋ ਗਿਆ ਆਪਣਾ 11:30।
ਰਾਤ ਦਾ ਟਾਈਮ ਹੋ ਗਿਆ 11:30, ਪੂਰੇ 11:30 ਹੋ ਗਏ ਨੇ। ਤੇ ਇਹਨਾਂ ਦਾ ਸੈਟਲਮੈਂਟ ਜਿਹਾ ਲਾਤਾ ਆ ਬੈਕ ਸਾਈਡ। ਤੇ ਹੁਣ ਚੱਲੀਏ ਬਾਬੇ ਦਾ ਨਾਮ ਲੈ ਕੇ।
ਲੈ ਵੀ ਅੱਧੀ ਰਾਤ ਤੇ ਕੋਈ ਚਿੜੀ ਪਰਿੰਦਾ ਨਹੀਂ ਦਿਖਣ ਡਿਆ ਵੀ, ਆਪਾਂ ਇਕੱਲੇ ਹੀ ਜਾਣ ਡਏ ਆ ਹੈਂ। ਪਰ ਇਹ ਆ ਵੀ ਇੱਧਰ ਸਾਈਡ ਆਪਾਂ ਪੁੱਛਿਆ ਵਾ, ਕਹਿੰਦੇ ਆ ਵੀ ਕੋਈ ਡਰ ਨਹੀਂ ਹੈਗਾ, ਤੁਸੀਂ ਭਾਵੇਂ 3 ਵਜੇ ਜਾਓ, ਚਾਹੇ 4 ਵਜੇ ਜਾਓ, ਚਾਹੇ 12 ਵਜੇ ਜਾਓ, ਕੋਈ ਬੰਦੇ ਨਹੀਂ ਇੱਧਰ ਪੈਂਦੇ ਪੁੰਦੇ, ਨਾ ਕੋਈ ਆਪਣਾ ਚੋਰੀ ਠੱਗੀ ਦਾ ਸਿਸਟਮ ਹੈਗਾ ਇੱਧਰਲੀ ਸਾਈਡ ਤੇ। ਇੱਧਰ ਦੇ ਰੋਡ ਉਦਾਂ ਇਹ ਆ ਵੀ ਬਹੁਤ ਵਧੀਆ ਬਣੇ ਨੇ, ਰਮਾਨ ਦੇ ਨਾਲ ਗੱਡੀ ਜਿਹੜੀ ਨਹੀਂ 70 80 ਤੇ ਚੱਲ ਜਾਂਦੀ ਆ ਵੀ। ਚੰਡੀਗੜ੍ਹ ਪਹੁੰਚ ਗਏ ਆ ਤੇ ਵੇਖ ਲਓ ਇੱਥੇ ਬੰਦਾ ਕਿੱਦਾਂ ਰੂਲ ਜਿਹੜੇ ਆ ਫੋਲੋ ਕਰਦਾ ਆ। ਆਪਣੇ ਪੰਜਾਬ 'ਚ ਧੱਕ ਲੱਕ ਕਰੀ ਜਾਂਦੇ ਜਿੱਧਰ ਨੂੰ ਮਰਜ਼ੀ, ਕਿ ਨਹੀਂ ਭਾਜੀ?
ਸਹੀ ਗੱਲ।
ਇੱਥੇ ਵੇਖ ਲਓ ਕਿੰਨਾ ਲੰਮਾ ਟਾਈਮ ਲੱਗਾ, 99 ਸੈਕਿੰਡ ਲੱਗੇ 100 ਤੇ ਬਾ ਬੈਠੇ ਆ ਚੁੱਪ ਕਰਕੇ, ਕੀ ਕਰਨਾ ਫਿਰ। ਲੈ ਵੀ ਚੰਡੀਗੜ੍ਹ ਦਾ ਕਰਤਾ ਹੈ ਕੈਂਸਲ ਤੇ ਹੁਣ ਚੱਲੇ ਆ ਅੰਮ੍ਰਿਤਸਰ ਨੂੰ। ਤੇ ਪਹਿਲਾਂ ਰਸਤੇ ਵਿੱਚ ਕੋਈ ਢਾਬਾ ਦੇਖਦੇ, ਉੱਥੋਂ ਚਾਹ ਪੀਂਦੇ ਆ ਥੋੜੀ ਜਿਹੀ, ਕਿਉਂਕਿ ਟਾਈਮ ਕਾਫੀ ਹੋ ਗਿਆ ਤੇ ਗੱਡੀ ਫਿਰ ਐਵੇਂ ਚੱਲਣੀ ਨਹੀਂ ਨਾ। 1 ਵੱਜ ਗਿਆ ਮਿੱਤਰੋ। ਗੱਡੀ ਚਲਾਉਂਦਾ ਨੀਂਦ ਜੀ ਬੜੀ ਆਉਂਦੀ ਸੀ ਤੇ ਮੈਂ ਕਿਹਾ ਹੁਣ ਨਾ ਚਾਹ ਘੁੱਟ ਪੀ ਲਈਏ ਪੰਜਾਬੀ ਢਾਬੇ ਤੋਂ। ਰਸਤੇ 'ਚ ਰੁਕੇ ਹੋਏ ਆ। ਸੰਦੀਪ ਹੁਣੀ ਕਹਿੰਦੇ ਅਸੀਂ ਨਹੀਂ ਪੀਣੀ ਵੀ, ਉਹ ਤੇ ਸੁੱਤੀਆਂ ਨੇ ਰਮਾਨ ਦੇ ਨਾਲ। ਇਕੱਲੇ ਬੰਦੇ ਨੂੰ ਆਟੋਮੈਟਿਕ ਨੀਂਦ ਆਉਣ ਲੱਗ ਪੈਂਦੀ ਆ। ਭਾਜੀ ਹੁਣੀ ਚਲੋ ਨਾਲ ਹੈਗੇ, ਸਾਥ ਦੇਣ ਡੇ ਸੀਗੇ, ਨਾਲ ਬੈਠੇ ਗੱਲਾਂ ਬਾਤਾਂ ਕਰਨ ਡੇ, ਪਰ ਉਹ ਵੀ ਕਿਸੇ ਵੇਲੇ ਜੇ ਚੁੱਪ ਕਰ ਜਾਂਦੇ ਫਿਰ ਨੀਂਦ ਆਉਣ ਲੱਗ ਪੈਂਦੀ ਹੈ। ਤੇ ਹੁਣ ਇਹਦੇ ਰੋਟੀ ਨਹੀਂ ਖਾਣੀ ਨਾ ਚਾਹ ਪੀਣੀ, ਫਿਰ ਆਪਾਂ ਤਾਂ ਨਜ਼ਾਰੇ ਲਈਏ ਵੀ ਆਪਾਂ ਹੈਂ।
ਟਾਈਮ ਕਿੰਨਾ ਹੋ ਗਿਆ ਆਪਣਾ? 2 ਵੱਜ ਗਏ।
2 ਵੱਜ ਗਏ, ਤੁਹਾਡੀ ਭਲੀ ਹੋ ਜੇ। 2 ਵਜੇ ਫਿਰ ਪ੍ਰਸ਼ਾਦਾ ਚੱਲਣ ਡਿਆ ਜੇ, ਹੁਣ ਖਾ ਕੇ ਨਹੀਂ, ਹੁਣ ਕੀ ਕਰੀਏ।
ਇਹ ਦੁਪਹਿਰ, ਰਾਤ ਦੀ ਦੁਪਹਿਰ।
ਇਹ ਰਾਤ ਦੀ ਦੁਪਹਿਰ ਚੱਲਣ ਡਈ। ਪਰੌਂਠੇ ਹੁਣ ਮਕਾਉਣ ਲੱਗੇ ਆ, ਅੱਧੀ ਰਾਤ ਪਚਾਉਣੇ ਕਿੱਦਾਂ। ਉਦਾਂ ਇਹ ਆ ਵੀ ਪਚ ਜਾਂਦੇ ਹੁੰਦੇ ਮਹਾਰਾਜ ਦੀ ਕਿਰਪਾ ਨਾਲ, ਕਿ ਨਹੀਂ ਸਭ ਪਚੀ ਜਾਂਦਾ ਹੈ ਕਿ ਨਹੀਂ। ਉਦਾਂ ਇਹਨਾਂ ਨੇ ਆਹ ਸਿਸਟਮ ਬੜਾ ਘੈਂਟ ਕੀਤਾ, ਜਿਹੜੇ ਟਰੱਕ ਡਰਾਈਵਰ ਵੀਰ, ਜਿਹੜੇ ਵੀ ਡਰਾਈਵਰ ਨੇ ਕੋਈ ਵੀ, ਉਹ ਰੋਟੀ ਰੋਟੀ ਖਾਣ ਆਉਂਦੇ ਆ ਹਨਾ, ਵਿੱਚ ਟੇਬਲ ਜੇ ਟੈਪ ਬਣਾਇਆ ਹੋਇਆ ਬੜਾ ਵਧੀਆ ਇਹਨਾਂ ਨੇ ਫੱਟਾ ਜਿਹਾ ਲਾ ਕੇ। ਤਾਂ ਇਹਨਾਂ ਨੇ ਆਹ ਸਿਸਟਮ ਬੜਾ ਘੈਂਟ ਕੀਤਾ, ਜਿਹੜੇ ਟਰੱਕ ਡਰਾਈਵਰ ਵੀਰ, ਜਿਹੜੇ ਵੀ ਡਰਾਈਵਰ ਨੇ ਕੋਈ ਵੀ, ਉਹ ਰੋਟੀ ਰੋਟੀ ਖਾਣ ਆਉਂਦੇ ਆ ਹਨਾ, ਵਿੱਚ ਟੇਬਲ ਜੇ ਟੈਪ ਬਣਾਇਆ ਹੋਇਆ ਬੜਾ ਵਧੀਆ ਇਹਨਾਂ ਨੇ ਫੱਟਾ ਜਿਹਾ ਲਾ ਕੇ। ਆਹ ਕੁਲਚਾ ਲਾਤਾ ਭਾਜੀ, ਤੁਹਾਨੂੰ ਤੇ ਪਰੌਂਠਾ ਕਿਹਾ ਸੀ ਯਾਰ।
पराठा नहीं है,
ਪਰੌਂਠਾ ਨਹੀਂ ਭਾਜੀ, ਉਹ ਜਿਹੜਾ ਕੁਲਚਾ ਹੁੰਦਾ ਇਹ ਤੇ ਉਹ
तंदूरी है ये। तंदूरी तवा नहीं लगता है।
ਤੰਦੂਰੀ ਹੈ ਯਾਰ। ਇਹ ਤਵਾ ਨਹੀਂ ਲਾਉਂਦੇ ਤਵੇ ਵਾਲਾ? ਨਹੀਂ, ਪਰ ਯਾਰ ਤੁਸੀਂ ਯਾਰ
ਆਟਾ ਕੇ ਮੈਦਾ ਵਾ?
आटा है, आटा है, मैदा नहीं है।
ਆਹ ਧੱਕਾ ਹੀ ਕਰਤਾ ਯਾਰ, ਆਹ ਧੱਕਾ ਹੀ ਹੋ ਗਿਆ ਯਾਰ।
हाँ जी, पावा थोड़ी थोड़ी।
ਪਾ ਲਓ, ਪਾ ਲਓ, ਪਾ ਲਓ।
ਚਾਹ ਤੇ ਪੀ ਲਈ ਆ ਤੇ ਨੀਂਦ ਜੀ ਆਈ ਜਾਂਦੀ ਸੀ ਤੇ ਹੁਣ ਮੈਂ ਕਿਹਾ 10 ਮਿੰਟ ਜਿਹੜੀ ਰੈਸਟ ਕਰ ਲੈਨੇ ਆ। ਰੈਸਟ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਆ, ਐਵੇਂ ਗੱਡੀ ਕਿਸੇ ਬੰਨੇ ਠੁੱਕ ਜੂਗੀ, ਫਾਇਦਾ ਕੋਈ ਨਹੀਂ ਹੈਗਾ। ਆਏ ਹਾਏ, ਕਿੱਥੇ ਦੇਣਾ ਦਵਾਂਗੇ ਮਿੱਤਰਾ।
ਲਓ ਬਾਬਿਓ, ਚਾਹ ਸਵੇਰੇ ਸਵੇਰੇ 6:30 ਵਜੇ ਦੀ।
ਚਾਹ ਆ ਗਈ। ਮੈਂ ਕਿਹਾ ਕਿੱਥੇ ਦੇਣਾ ਦਵਾਂਗੇ।
ਢਾਬੇ ਵਾਲਿਆਂ ਨੇ ਤੁਸੀਂ 12 ਕੱਪ ਚਾਹ ਪੀ ਗਏ।
ਢਾਬੇ ਵਾਲੇ ਕਹਿੰਦੇ ਪਤਾ ਨੀ ਕਿੱਥੋਂ ਔੜੇ ਆਏ ਚਾਹ ਵਾਲੇ।
ਮੈਂ ਕਿਹਾ ਕੁੜੀ ਨਾ ਅੱਗੇ ਵਾਂਗੂ ਕਰਦੇ ਕੱਲ।
ਨਹੀਂ ਨਹੀਂ ਨਹੀਂ, ਮੈਂ ਪਰਾਂ ਰੱਖੀ ਹੈ ਜੀ। ਆ ਵੇਖੋ ਕਿੱਦਾਂ ਢੋਲ ਲਾਈ ਹੈ ਟਾਵਰ ਦੇ ਨਾਲ ਆਪਣੀ ਮਰਜ਼ੀ ਨਾਲ ਹੀ।
ਐਚ ਰੱਖ ਲੋ, ਰੱਖ।
ਵੇਖ ਲੈ, ਗੱਡੀ ਵਾਲਿਆਂ ਨੇ ਬੜੇ ਹਿਸਾਬ ਨਾਲ ਦਿੱਤੀ ਹੈ ਗਾੜੀ, ਆਪਣਾ ਗਲਾਸੀਆਂ ਰੱਖਣ ਵਾਲਾ ਜੁਗਾੜ ਟਰੇ ਜਿਹੀ ਬਣਾਈ ਆ। ਉਹਨੂੰ ਪਤਾ ਬੰਦੇ ਦੋ ਤੇ ਦੋ ਹੀ ਬਣਾਤੇ ਉਹਨਾਂ ਨੇ। ਹਾਂਜੀ, ਤੇ ਜੀ ਇਹਨਾਂ ਦੀ ਬੋਤਲ ਦੀ ਫਿਕਰ ਨਹੀਂ ਉਹਨਾਂ ਕੀਤੀ, ਇਹ ਗੱਲ ਗਲਤ ਕੀਤੀ ਉਹਨਾਂ ਨੇ ਵੈਸੇ ਕੰਪਨੀ ਵਾਲਿਆਂ ਨੇ।
ਹਾਂ,
ਇਹ ਗੱਲ ਦੀ ਮੈਂ ਕੰਪਲੇਨ ਕਰ ਦਿੱਤੀ ਆ।
ਬੰਦਾ ਸੋਫੀ ਸੀ ਜਿਹਨੇ ਮੈਨੂੰ ਲੱਗਦਾ ਗੱਡੀ ਦਾ ਡਿਜ਼ਾਈਨ ਤਿਆਰ ਕੀਤਾ।
ਹਾਂ, ਹਾਂਜੀ ਹਾਂਜੀ ਹਾਂਜੀ। ਲੈ ਹੱਸਣ ਡਈ, ਮੂੰਹ ਰੋਣ ਡਈ,
ਨਾ ਰੋਤਾ ਨਾ ਹੱਸਦਾ।
ਇਹ ਪਤਾ ਨਹੀਂ ਕੀ ਕਰਤਾ। ਚੱਲ ਪਏ ਆ ਤੇ 6:30 ਵਜੇ ਨਾਲ ਉੱਠੇ, ਸੌਂ ਗਏ ਸੀ ਆਪਾਂ ਉਸੇ ਢਾਬੇ ਤੇ। ਜਦੋਂ ਪਰੌਂਠੇ ਪਰਾਂਠੇ ਖਾਧੇ ਨਾ, ਪਰੌਂਠੇ ਤੇ ਉਹਨਾਂ ਲੱਗਦਾ ਨੀਂਦ ਦੀਆਂ ਗੋਲੀਆਂ ਪਾਈਆਂ ਸੀ, ਨੀਂਦ ਆ ਗਈ ਨਾਲ ਹੀ।
ਨਹੀਂ,
ਤੇ ਉਸ ਤੋਂ ਬਾਅਦ ਹੁਣ ਮੈਂ ਕਿਹਾ ਭਾਜੀ ਥੋੜ੍ਹਾ ਟਾਈਮ ਤੁਸੀਂ ਗੱਡੀ ਚਲਾਓ ਯਾਰ।
ਲੱਡੂ ਹੈ
ਮੈਂ ਜੇ ਮਾਈਂਡ 'ਚ ਸੋਚਣ ਡਿਆ, ਮੈਂ ਵੀ ਭਾਜੀ ਇਹਨਾਂ ਨੂੰ ਕਹਿੰਦਾ ਵੀ ਗੱਡੀ ਚਲਾਓ ਵੀ, ਦਿਮਾਗ 'ਚ ਹੀ ਆਉਂਦਾ ਇੰਨੇ ਚਿਰ ਨੂੰ ਭਾਜੀ ਕਹਿੰਦੇ ਚਲਾਵਾਂ ਗੱਡੀ।
ਨਾ ਉਧਰ ਨਹੀਂ ਜਾਣਾ, ਉਧਰ ਨਹੀਂ ਜਾਣਾ ਹਰਗੁਣ, ਨਹੀਂ ਜਾਣਾ ਉਧਰ।
ਮੈਂ ਕਿਹਾ ਲੈ ਦਿਲ ਦੀ ਗੱਲ ਬੁੱਝ ਲਈ, ਮੈਂ ਕਿਹਾ ਚਲਾਓ। ਲਓ ਵੀ ਉਹ ਦੀਦੀ ਆ ਗਿਆ, ਵੇਖੋ ਸ਼੍ਰੀ ਅਨੰਦਪੁਰ ਸਾਹਿਬ 53 ਕਿਲੋਮੀਟਰ, 53
ਕਿੰਨੇ ਕਿਲੋਮੀਟਰ ਹੈ? ਨਹੀਂ, ਉਹ ਸਾਈਡ ਤੇ ਪਊਗਾ ਕਿ ਰੋਡ ਤੇ ਪਊਗਾ?
ਵੇਖਣਾ ਪੈਣਾ ਹੈ। ਮੈਂ ਕਿਹਾ ਜਿਹੜੇ ਜਿਹੜੇ vlog ਵੇਖਦੇ ਉਹਨਾਂ ਹਨਾ ਇਹ ਚੰਗੀ ਚਾਹ ਪੀਂਦੇ ਲੱਗਦਾ, ਇਹ ਕੋਈ ਖਾਂਦੇ ਆ। ਉਹਨਾਂ ਇਹੋ ਚੀਜ਼ ਦਾ ਗੈਸ ਕਰੀ ਜਾਣਾ, ਹੋਰ ਨਹੀਂ ਕੋਈ।
ਉਹ ਮੈਂਬਰ ਆਪਣੇ ਜ਼ਿਆਦਾ ਨਾ ਗੱਡੀ 'ਚ, ਉਹਨਾਂ ਦੀ ਵਾਰੀ ਆ ਜਾਂਦੀ, ਫਿਰ ਜੀ ਸਾਡਾ ਵੀ ਕਰ ਆਉਂਦਾ ਨਾਲ।
ਹੁਣ ਚਾਹ ਪੀਣੀ ਸੀ ਆਪਣਾ ਸੰਦੀਪ ਨੇ ਤੇ ਦੀਦੀ ਜੀ ਨੇ, ਤੇ ਸੰਦੀਪ ਲਈ ਪਹਿਲਾਂ ਮੰਗਵਾਈ, ਪਰ ਉਹ ਕਹਿੰਦੇ ਵੀ ਨਹੀਂ ਸਵਾਦ ਨਹੀਂ ਲੱਗੀ ਚਾਹ। ਮੈਂ ਕਿਹਾ ਚਲੋ ਸਹੀ ਹੈ। ਤੇ ਦੀਦੀ ਜਦੋਂ ਸੁੱਤੇ ਸੀ, ਹੁਣ ਦੀਦੀ ਕਹਿੰਦੇ ਮੈਂ ਪੀਣੀ ਚਾਹ, ਤਾਂ ਅਸੀਂ ਆਖਿਆ ਜੇ ਤੁਸੀਂ ਪੀਣੀ ਤਾਂ ਅਸੀਂ ਮਾੜੇ ਆ ਹੈਂ।
ਹਾਂ, ਨਹੀਂ ਪੀਵਾਂਗੇ।
ਅਸੀਂ ਭਰਾਵਾ ਇੱਕ ਗਲਾਸੀ ਮੰਗਾ ਲਈ, ਇੱਕ ਬੜਾ ਦੋ ਕਰ ਲਾਂਗੇ।
ਹਾਂ,
ਤੇ ਗੱਡੀ 'ਚ ਬਹਿ ਬਹਿ ਕੇ ਥੱਕ ਹੀ ਜਾਈਦਾ ਯਾਰ, ਕੁਛ ਨਹੀਂ ਹਾਲਕਾ ਨਹੀਂ ਵੈਸੇ।
ਬਿਲਕੁਲ ਬਿਲਕੁਲ।
ਤੇ ਇੱਧਰ ਢਾਬੇ ਤੇ ਰੁਕੇ ਸੀਗੇ ਤੇ ਇੱਧਰ ਦੀ ਲੋਕੇਸ਼ਨ ਚੈੱਕ ਕਰੋ, ਆਈ ਸ਼ਾਹੀ ਚ ਬੱਚਾ ਲਾ ਸਾਹਮਣੇ। ਤਾਂ ਇੱਕ ਗੱਲ ਹੈਗੀ, ਮੈਂ ਕਿਹਾ ਆਪਣੇ ਉੱਧਰ ਗਲਾਸੀਆਂ ਜਿਹੜੀਆਂ ਨੇ ਮਹਾਂ ਐਡੇ ਐਡੀਆਂ ਹੁੰਦੀਆਂ ਹਨਾ, ਛੋਟੀਆਂ ਛੋਟੀਆਂ, ਤੇ ਇਹ ਗਲਾਸੀ ਆਪਾਂ ਨੂੰ ਮੈਨੂੰ ਮੈਂ ਤੇ 20 ਕੁ ਰੁਪਏ ਦੀ ਦੇ ਦਿੰਦੇ ਆ, ਗਲਾਸੀ ਭਰੀ ਹੁੰਦੀ ਸੁੱਖ ਨਾਲ ਚਾਹ ਦੀ।
ਚਾਹ ਤੇ ਲੈਣਾ ਸੀ ਇਕੱਲਾ।
ਲੈ ਵੀ ਭਾਜੀ ਹੁਣਾਂ ਦੇ ਘਰੇ ਤਾਰਤਾ ਤੇ ਇਹ ਆਪਣਾ ਬੁਲਟ ਲੱਗਾ ਹੋਇਆ, ਕਿੰਨੇ ਚਿਰਾਂ ਬਾਅਦ ਦੇਖਿਆ ਜੀ। ਕਿ ਤੇਲ ਪਾਉਣਾ ਤੇ ਵੇਖ ਲਓ ਕਿੱਦਾਂ ਲਾਈਨਾਂ ਲੱਗੀਆਂ ਜੀ, ਕਹਿੰਦੇ ਵੀ ਤੇਲ ਨਹੀਂ ਮਿਲਦਾ ਵੀ ਤੇ ਔਖਾ ਹੋ ਗਿਆ ਸਿਸਟਮ।
15 ਤੋਂ 22।
15 ਤੋਂ 22 ਤੱਕ ਤੇਲ ਨਹੀਂ ਮਿਲਦਾ, ਗੱਡੀ 'ਚ ਪੈਟਰੋਲ ਪਾਉਣ ਵਾਸਤੇ ਆਪਾਂ ਆਏ ਆ। ਹੁਣ ਚੱਲ ਪਏ ਆਪਾਂ ਘਰੇ, ਗੋਲਡਨ ਗੇਟ ਪਹੁੰਚ ਗਏ ਆ ਤੇ ਅੱਧੇ ਪੌਣੇ ਘੰਟੇ ਤੱਕ ਪਹੁੰਚ ਜਾਣਾ ਆ। ਤੇ ਟਾਈਮ 8 ਵੱਜ ਗਏ ਆ। ਗੁੜੀਆ ਦੇ ਰਸਤੇ ਵਿੱਚ ਨਾਲੇ ਦੁੱਧ ਲੈ ਜਾਣਾ, ਕਿਉਂਕਿ ਡੈਡੀ ਹੁਣਾਂ ਨੂੰ ਨਹੀਂ ਪਤਾ ਹੈਗਾ ਵੀ ਆਪਾਂ ਆਉਣਾ ਅੱਜ। ਤੇ ਘਰੇ ਸ਼ਾਇਦ ਨਾ, ਕਿਉਂਕਿ ਦੁੱਧ ਹੋਊਗਾ ਵੈਸੇ ਪਰ ਥੋੜਾ ਹੋਣਾ ਆ। ਬਟਾਲੇ ਪਹੁੰਚ ਗਏ ਆ। ਸੰਦੀਪ ਕਹਿੰਦੀ ਘਬਰਾਹਟ ਜਿਹੀ ਹੋਣੀ, ਕੋਈ ਠੰਡਾ ਜਿਹਾ ਖਾਣ ਨੂੰ ਦਿਲ ਕਰਨ ਡਿਆ, ਮਿਲਕ ਸ਼ੇਕ ਲੈ ਲਾਂਗੇ ਇੱਥੋਂ। ਇਹ ਅਸੀਂ ਗੱਲ ਜੀ ਅੰਮ੍ਰਿਤਸਰੋਂ ਆਪਾਂ ਪਹੁੰਚ ਗਏ ਪੌਣੇ ਇੱਕ ਘੰਟੇ ਦੇ ਵਿੱਚ ਬਟਾਲੇ। ਆਪਾਂ ਚੱਲੇ ਸੀ ਘਰ ਨੂੰ ਤੇ ਸਾਨੂੰ ਲਵਲੀ ਹੁਣਾਂ ਨੇ ਘੇਰ ਲਿਆ ਰਸਤੇ ਚੋਂ। ਹੁਣ ਆਹ ਵੇਖੋ, ਇਹ ਹੁਣ ਲੱਗੀ ਖਲਾਰਾ ਪਾਉਣ। ਆਹ ਚੈੱਕ
ਉਹ ਕੀ
ਇਹ ਕਰਨ ਲਈ। ਹਾਂਜੀ, ਖਾ ਲਓ ਖਾ ਲਓ
ਨਾ ਲਵਲੀ ਲਾਈ ਫੁਲਕਾ।
ਖਾ ਲਓ ਖਾ ਲਓ ਖਾ ਲਓ।
ਫੁਲਕਾ ਨਾ ਲਾਈ ਹੁਣ।
ਨਹੀਂ ਵੱਡੀ ਜਾਂਦੀ ਕੋਲੇ।
ਵੱਡਾ ਵੱਡਾ ਦੰਦੀ ਦੰਦੀ ਨਹੀਂ ਵੱਢੀ ਜਾਂਦੀ ਉਹਦੇ ਕੋਲੇ।
ਉਹ ਦੰਦ ਜੇ ਖੋਬੇ ਹੁੰਦੇ ਹੋਏ।
ਖਲਿਆ ਘਰੇ ਚੱਲਾਂ, ਦਾਦੇ ਤੇਰੇ ਨੂੰ ਦੱਸਦਾ ਆ ਵੀ ਕੋਈ ਖਲਿਆ ਖਲਿਆ। ਮੈਂ ਕਿਹਾ ਇਹ ਕੁੜੀ ਸ਼ੈਤਾਨੀ ਬਹੁਤ ਕਰਦੀ। ਲੈ
ਕੀ ਕਹਿੰਦੀ ਦਾਦਾ?
ਧਿਆਨ ਨਾਲ, ਗੋਲੀ ਬੜੀ ਖੁਸ਼ ਹੋ ਕੇ ਖਾਂਦੀ ਹੈ, ਧਿਆਨ ਨਾਲ।
ਖੁਸ਼ ਹੋ ਗਏ।
ਸਵਾਦ ਲੱਗਾ।
ਉਹ ਮੈਡੀਸਨ ਭਰਾਵਾ ਚੋਰੀ ਚੁੱਕ ਕੇ ਨਾ ਖਾ ਲੈਂਦੀ ਕਿਸੇ ਵਾਲੇ।
ਅੱਛਾ, ਇਹਨੂੰ ਕੌੜੀ ਨੀ ਲੱਗਦੀ?
ਕੌੜੀ ਕੌੜੀ ਅਗਲੀ ਉਹਦਾ ਚਿੱਤ ਚੁੱਤ ਕੇ ਖਾ ਜਾਂਦੀ।
ਟੋਪੀ ਕਿੱਥੇ ਗਈ ਇਹਦੀ? ਚੀਂਡੋ ਦੀ।
ਇੱਕ ਇੱਕ ਵਾਰੀ ਖਾਧੀ ਨਹੀਂ, ਇੱਕ ਵਾਰੀ।
ਅੱਛਾ।
ਹਾਂ, ਬਸ ਮੁੜ ਕੇ ਅਸੀਂ ਲੁਕਾ ਕੇ ਰੱਖਦੇ ਹੁਣ।
ਸਵਾਦ ਹੈ, ਸਵਾਦ ਲੱਗੀ।
ਹੈ ਲੈ, ਨਾਲ ਫਰੋਕ ਵੀ ਖਾ ਜਾ।
ਪਟਾਕੇ ਮਾਰਨੀ ਹੁਣ।
ਹੁਣ ਦੰਦੀ ਵੱਢੀ ਕੇ ਕੌੜਾ ਲੱਗਾ ਈ।
ਆ ਵੇ।
ਸੰਦੀਪ ਦੀ ਮੈਡੀਸਨ ਖਾਣ ਦਾੜ ਡਈ ਆ ਦਰਦ ਕਰਨ।
ਦਾੜ ਨੂੰ ਕੀ ਹੋ ਗਿਆ?
ਉਹਨੂੰ ਇਹ ਲੱਗਦਾ ਵੀ ਖਣੀ ਮੈਨੂੰ ਛੱਡ ਜਾਣਾ, ਦੱਸ ਹੋਵੇ ਕਿੱਦਾਂ ਰੋਂਦੀ ਆ।
ਉਹ ਬਾਰੀ ਪਿੱਛੇ ਗਈ ਨਹੀਂ ਤੇ ਪਿੱਛੇ ਡੈਵੀ ਸੀਗਾ।
ਬਾਏ ਕਰਦਾ ਲੈ, ਬਾਏ ਨਾਲ ਹੀ।
ਬਾਏ। ਪਾਣੀ ਨਹੀਂ ਕਰਨੀ ਇੱਕ ਪਾਣੀ। ਹਾਂ, ਬਾਏ।
ਕਿੰਨੀ ਖੁਸ਼ ਆਇਆ ਆਇਆ ਵੇ, ਕਿੰਨੀ ਖੁਸ਼ ਹੁਣ।
ਬਾਏ। ਰਹਿਣਾ ਸਾਡੇ ਕੋਲ? ਆ ਜਾ।
ਚਲੋ ਚੱਲ ਗਈ।
ਆਈ। ਚੱਲ ਠੀਕ ਲਵਲੀ, ਚੰਗਾ।
ਡੈਡੀ ਹੁਣਾਂ ਨੂੰ ਨਹੀਂ ਪਤਾ ਵੀ ਅਸੀਂ ਆਉਣਾ ਵਾ, ਉਹਨਾਂ ਨੂੰ ਨਹੀਂ ਪਤਾ ਹੈਗਾ।
ਓ ਲੱਡੂ। ਓ ਮੇਰਾ ਲੱਡੂ।
ਡੈਡੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਠੀਕ ਠਾਕ?
ਠੀਕ ਠਾਕ। ਕਿੰਨੀ ਖੁਸ਼ ਹੋਈ ਉਹ, ਮਤਲਬ ਵੇਖੀ ਜਾਂਦੀ ਡੈਡੀ ਵੱਲ।
ਹੋਇਆ ਲੱਡੂ ਉਹਨਾਂ ਆਇਆ।
ਸਮੈਲ ਜੀ ਕਾਹਦੀ ਹੁੰਦੀ ਹਨਾ? ਮੰਮੀ ਸਤਿ ਸ਼੍ਰੀ ਅਕਾਲ, ਕੀ ਹਾਲ ਹੈ? ਠੀਕ ਠਾਕ? ਵਧੀਆ ਚਾਹੀਦਾ।
ਬਸ ਤਾਂ।
ਕਿੱਥੇ ਦਾਦੀ? ਦਾਦੀ ਕਿੱਥੇ? ਦਾਦੀ ਕਿੱਥੇ? ਸਤਿ ਸ਼੍ਰੀ ਅਕਾਲ ਕਰ ਦੋ ਦਾਦੀ, ਸਤਿ ਸ਼੍ਰੀ ਅਕਾਲ।
ਸਾਰਾ ਸਮਾਨ ਹੁਣ ਕੱਢ ਲਈਏ ਵੀ ਆਹ ਵਾਲਾ। ਇਹ ਨਹੀਂ ਬੜੀ ਦੇ ਤੇ ਬੂਟ ਐਵੇਂ ਖੜਿਆ ਸੰਦੀਪ ਨੇ ਤੇ ਆਹ ਮੈਂ ਵੀ ਹੈ ਨਹੀਂ ਪਏ ਨਹੀਂ, ਇਦਾਂ ਆ ਗਏ ਵਾਪਸ। ਕਹਿੰਦੀ ਮੇਰੇ ਨਾਲ ਖੇਡੀ ਚੱਲ ਬਸ। ਰੈਡੀ ਹੋ ਜਾ ਪੁੱਤ ਫਿਰ। ਇਹਨੂੰ ਕਾਲਾ ਟਿੱਕਾ ਵੀ ਲਾ ਦੇ, ਲਾ ਦੇ, ਲਾ ਦੇ। ਅੱਜ ਪਹਿਲੀ ਵਾਰੀ ਲੱਗੇ ਲਾਉਣ, ਨਹੀਂ ਤਾਂ ਅਸੀਂ ਨਹੀਂ ਕਦੀ ਲਾਇਆ ਦੇ ਹਨਾ, ਜਾਂ ਪਹਿਲਾਂ ਕਦੇ ਲਾਇਆ ਕਦੀ ਵਾਰੀ। ਬਸ ਨਜ਼ਰ ਨਾ ਅੱਗੇ।
ਡੈਡੀ ਜੀ ਨੂੰ ਫੋਨ ਆ ਰਿਹਾ ਚਾਚਾ ਜੀ ਦਾ, ਡੈਡੀ ਗੱਲ ਡੇ ਨੇ ਕਰਨ। ਤੇ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਚੱਲੇ ਆ ਪਿੰਡ, ਚੱਲੇ ਆ ਪਿੰਡ ਫੇਰ ਜ਼ਰੂਰੀ ਕੰਮ ਆ, ਉਹ ਜਾਣਾ ਆ। ਤੇ ਸੋ ਡੈਡੀ ਜੀ ਹੁਣੀ ਵੀ ਤਿਆਰ ਹੋ ਗਏ, ਨਾਲ ਚਾਚਾ ਜੀ ਚਾਚੀ ਜੀ ਉਹ ਵੀ ਜਾਣਗੇ। ਤੇ ਮੈਂ ਤੇ ਡੈਡੀ ਜੀ ਨੇ ਅੱਜ ਬਲੈਕ ਪੱਗ ਬੰਨੀ ਹੋਈ ਹੈ। ਡੈਡੀ ਜੀ ਨੇ ਬਲੈਕ ਬੰਨ ਲਈ, ਮੈਂ ਵੀ ਬਲੈਕ ਹੀ, ਪਿਓ ਪੁੱਤਾਂ ਨੇ। ਉਹ ਕਿੱਡੀ ਤਗੜੀ ਚੀਜ਼ ਲੱਭੀ ਏ। ਇਹ ਮੇਰੇ ਦਾਦੀ ਜੀ ਦੀਆਂ ਐਨਕਾਂ, ਇਹ ਮੇਰੀ ਦਾਦੀ ਜੀ ਦੀ ਨਿਸ਼ਾਨੀ ਆ, ਦੇਖ ਸਕਦੇ ਹੋ ਤੁਸੀਂ ਆਹ ਵਾਲੀ। ਇਹ ਉਹ ਲਗਾਉਂਦੇ ਹਨਾ ਡੈਡੀ ਜੀ, ਦਾਦੀ ਜੀ ਦੀ ਮੈਂ ਆਹ ਵਾਲੀ ਐਨਕਾਂ। ਇਹ ਤਾਂ ਸਾਂਭ ਕੇ ਰੱਖੀਆਂ, ਬਣਾਉਣੀਆਂ ਆਪਾਂ ਸ਼ੋਕੇਸ ਦੇ ਵਿੱਚ ਨਾ, ਇਹ ਦਾਦੀ ਜੀ ਦੀ ਯਾਦ ਰੱਖਣੀ ਆ।
ਲਾਉਣ ਲੱਗੀ ਸੀ ਇਹੋ ਕੱਢ ਕੇ।
ਹਾਂ।
ਮੇਰੀ ਹਰਗੁਣ ਨੇ ਤੋੜਤੀ, ਪਰ ਇਹਦੇ ਨਾਲ ਨਹੀਂ ਗੱਲ ਬਣੀ।
ਨਹੀਂ ਗੱਲ ਬਣੀ। ਅੱਛਾ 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 ਅੱਛਾ, ਚਲੋ ਕੋਈ ਨਾ। ਹਰਗੁਣ ਨੇ ਨਾ ਤੋੜ ਦਿੱਤੀ ਆ ਉਹ, ਇਹ ਮੰਮੀ ਦੀ ਐਨਕ ਨਾ ਹੋਰ ਤੋੜਤੀ ਆ ਸਾਰੀ ਆ, ਸਭ ਖਿੱਲਰ ਖੁੱਲਰ ਗਈ ਆ ਉਹ। ਇਹ ਹੁਣ ਸਵੇਰੇ ਕੱਲ ਜਾਂ ਪਰਸੋਂ ਤੱਕ ਮੰਮੀ ਨੂੰ ਬਣਵਾ ਦਾਂਗੇ। ਹਾਂ ਬਸ ਪਤਾ ਨਹੀਂ ਇੱਧਰਲੀ ਬਾਰੀ ਖਣੀ ਬੰਦ ਹੋਣ ਵਾਲੀ ਆ ਕਿ ਮੇਰੇ ਵਾਲੀ। ਹੁਣ ਚੱਲੇ ਆਪਾਂ ਤੇ ਰਸਤੇ 'ਚ ਚਾਚੀ ਜੀ ਤੇ ਚਾਚਾ ਜੀ ਨੂੰ ਨਾਲ ਲੈ ਲਾਂਗੇ।
ਮੁੰਡੇ ਦੀ ਦਾਦੀ ਲੱਗਦੀ ਉਹ ਵੀ ਨਾਲ।
ਅੱਜ ਤੁਹਾਡੀ ਦਾਦੀ ਵੀ
ਹਾਂ ਹਾਂ ਸੱਚ, ਹਾਂ ਦਾਦੀ ਜੀ ਨੇ ਵੀ ਜਾਣਾ ਨਾਲ। ਆਪਾਂ ਇਹ ਦਵਾਈ ਲੈਣ, ਹਰਗੁਣ ਦੇ ਠੀਕ ਨਹੀਂ ਆਏ। ਇੱਧਰ ਰਵਿੰਦਰ ਦੇ ਸਾਹਮਣੇ ਡੈਡੀ ਜੀ ਗਏ ਹੋਏ ਆ ਹੱਡੀਆਂ ਵਾਲੇ ਡਾਕਟਰ ਕੋਲ। ਇੱਥੇ ਡੈਡੀ ਜੀ ਦੀ ਬਾਂਹ ਬਹੁਤ ਜ਼ਿਆਦਾ ਦਰਦ ਕਰਦੀ, ਉਹ ਦਿਖਾਉਣ ਵਾਸਤੇ ਗਏ ਹੋਏ ਨੇ ਇੱਥੇ ਹਸਪੀਟਲ। ਤੇ ਆਪਾਂ ਬਾਹਰ ਰੁਕੇ ਹੋਏ ਆ। ਆਹ ਪੰਗੇ ਲਈ ਜਾਂਦੇ ਉਹ, ਕਦੀ ਉਹ ਪਿਛਲਾ ਏਸੀ ਚਾਲੂ ਕਰਦੀ, ਕਦੀ ਬੰਦ ਕਰਦੀ। ਉਹ ਵੇਖੋ ਪੰਗੇ ਲਈ ਜਾਂਦੇ ਉਹ। ਇਹ ਕੰਡਿਆ ਪੁੱਤ ਖਰਾਬ ਕਰਨਾ ਹੀ, ਇਹ ਖਰਾਬ ਕਰਨਾ ਹੀ। ਪਹੁੰਚ ਗਏ ਘਰੇ ਆਪਾਂ। ਕਿ ਤੰਗ ਹੀ ਬੜਾ ਕਰਦੀ ਇਹ ਤੇ। ਅੱਛਾ ਆ ਲੱਥ ਗਿਆ ਉਦਾਂ ਡਿਜ਼ਾਈਨ ਜਾਈ। ਚੱਲ ਇਹ ਘਰੇ ਲਾ ਲਾਂਗੇ ਫਿਰ ਫੈਵਿਕਵਿਕ ਨਾਲ ਜੋੜ ਦੂੰਗਾ ਪੱਕਾ। ਹੁਣ ਕਿੱਧਰ ਚੱਲੇ ਘੁੰਮਣ? ਆ ਕੈਪ ਪਾ ਦਾਂ ਵੀ ਮਾੜੀ ਸਿਰ ਤੇ? ਲੈ ਪਾ ਦਾਂ ਇੱਕ ਮਿੰਟ।
ਵੀ ਪਾ ਦੋ ਇਹਨੂੰ ਠੰਡ ਦੇ ਵਿੱਚ ਹੁਣ।
ਲੈ ਕੈਪ ਪਾ ਦੂੰ।
ਜ਼ੁਕਾਮ ਹੋਇਆ ਅੱਗੇ ਵਿਚਾਰੀ ਨੂੰ।
ਅੱਜ ਦਵਾਈ ਲਿਆਂਦੀ ਨਾ, ਉਹ ਤੇ ਕੈਪ ਹੀ ਪਾ ਦੋ। ਆ ਚੁਣਾ ਇਹ ਮੇਰੇ ਚੁਣਾ, ਮੇਰੇ ਚੁਣਾ। ਦਾਦੀ ਨੇ ਚੱਲੇ ਝੂਟਾ ਲੈਣ। ਚਲ ਜਾਓ, ਬਾਏ। ਸੰਦੀਪ ਨਾਲ ਥੋੜੀ ਹੈਲਪ ਕਰਵਾਉਂਦੇ ਆ ਤੇ ਸਾਗ ਨੂੰ ਤੜਕਾ ਜਿਹੜਾ ਨਹੀਂ ਅਸੀਂ ਲਗਾਉਂਦੇ ਆ। ਹੈ ਸੰਦੀਪ ਬਣਾ ਰਹੀ ਹੈ ਫੁਲਕੇ। ਲੈ ਵੀ ਮਿੱਤਰਾ, ਗੈਸ ਆਪਣਾ ਚੱਲ ਗਿਆ। ਹੁਣ ਬੜੇ ਬਰੀਕੀ ਦੇ ਵਿੱਚ ਤੁਹਾਨੂੰ ਦੱਸਾਂਗੇ ਗੈਸ ਨੂੰ, ਆਓ ਗੈਸ ਨੂੰ ਕਹਿਣਾ ਸਾਗ ਨੂੰ ਤੜਕਾ ਕਿਵੇਂ ਲਗਾਈਦਾ। ਤੇ ਪਹਿਲਾਂ ਤੁਹਾਡੇ ਕੋਲ ਬੋਤਲ ਵੱਡੀ ਹੋਵੇ ਤੇ ਉਹਦੇ 'ਚ ਤੇਲ ਨਾ ਹੋਵੇ ਬਿਲਕੁਲ, ਇਹ ਚੀਜ਼ ਚਾਹੀਦੀ ਹੈ। ਫਿਰ ਤੁਹਾਡੇ ਕੋਲ ਕੈਨੀ ਦੇ ਵਿੱਚ ਹੋਣਾ ਚਾਹੀਦਾ। ਇਹ ਕੈਨੀ 'ਚ ਵੇਖੀ ਤੇਲ ਗਿਆ ਨਾ ਸਰੋਂ ਦਾ। ਅੱਛਾ ਅੱਛਾ, ਫਿਰ ਠੀਕ ਆ। ਲੈ ਵੀ ਮਿੱਤਰਾ, ਤੇਲ ਤੁਸੀਂ ਆਪਣੇ ਹਿਸਾਬ ਨਾਲ ਪਾ ਲੈਣਾ, ਪਰ ਮੈਂ ਤੇ ਡਰਦਾ ਮਾਰਾ ਆਪਣੀ ਬੁੱਢੀ ਨੂੰ ਪੁੱਛਾਂਗਾ ਵੀ ਕਿੰਨਾ ਕੁ ਤੇਲ ਪਾਉਣਾ ਹੈ। ਦੱਸਿਓ ਜੀ ਸੰਦੀਪ, ਕਿੰਨਾ ਕੁ ਤੇਲ ਪਾਉਣਾ ਜੀ? ਬੜਾ ਬੜਾ ਵਾ ਨਾ ਨਾ ਬਹੁਤ ਦੱਸਿਓ।
ਹਾਂਜੀ, ਲੈ ਵੀ ਪਾਸ ਹੋ ਗਿਆ ਮੈਂ। ਇਹਨੂੰ ਬੰਦ ਕਰਦੀ ਹੁਣ। ਇਹ ਮੰਮੀ ਹੁਣ ਮਟੀਰੀਅਲ ਜਿਹੜਾ ਪਹਿਲਾਂ ਹੀ ਕੱਟ ਦਿੱਤਾ ਸੀ, ਪਿਆਜ਼ ਤੇ ਲਸਣ। ਲਸਣ ਨਹੀਂ ਗ੍ਰਾਈਂਡ ਕਰਨਾ? ਕਿੱਦਾਂ ਰਹਿੰਦੀ? ਸਬੂਤਾ ਹੀ ਸਬੂਤਾ ਸੋਹਣਾ ਲੱਗਦਾ ਇਹ।
ਨਹੀਂ, ਗ੍ਰਾਈਂਡ ਕਰਨਾ ਵਾ।
ਕਰਨਾ ਗ੍ਰਾਈਂਡ? ਲਓ ਜੀ।
ਹਰੀਆਂ ਮਿਰਚਾਂ ਪਾਉਣੀਆਂ।
ਹਰੀਆਂ ਮਿਰਚਾਂ ਵੀ ਨਹੀਂ ਆਪਣਾ ਕੱਟੀਆਂ ਆਪਾਂ। ਉਹ ਕਿੱਥੇ ਆ?
ਉਹ ਹਾਂ, ਉੱਪਰ।
ਅਦਰਕ ਵੀ ਪਾਉਣਾ ਸੱਚ। ਆ ਅਦਰਕ ਵੀ ਪਾਉਣਾ ਸੱਚ ਇਹਦੇ। ਲੈ ਕਿੰਨਾ ਕੁਝ ਰਹਿੰਦਾ ਇਹਨੂੰ ਯਾਰ, ਘੱਟ ਕਰਾਂ।
ਮੈਂ ਆਪੇ ਕਰ ਦਿੰਨੀ ਆ ਨਾ ਗ੍ਰੈਂਡ।
ਲੈ ਵੀ ਤੇਲ ਤੇ ਆਪਣਾ ਹੋ ਗਿਆ ਸੀਗਾ, ਮਿਰਚਾਂ ਆਪਾਂ ਤਿੰਨ ਰੱਖ ਲਈਆਂ ਨੇ ਤੇ ਹੁਣ ਮੈਂ ਐਵੇਂ ਐਵੇਂ ਕਰਕੇ ਪਾਉਣ ਡਿਆ ਮਜੇ ਮਜੇ। ਤੁਸੀਂ ਪਰ ਐਸਾ ਨਾ ਪਾਉਣੀ, ਆਪਾਂ ਨੂੰ ਨਹੀਂ ਜਾਂਚ ਹੈਗੀ। ਚਲੋ ਇੰਨੀ ਕੁ ਹੈਲਪ ਜਿਹੜੀ ਸੰਦੀਪ ਕਰਵਾ ਦੇਗੀ। ਪਰ ਇਹ ਤੇ ਫਿਰ ਤੂੰ ਕਹਿਣਾ ਵੀ ਮੈਂ ਤੜਕਾ ਲਾਇਆ ਹੈ, ਇਹਦੇ ਨਾਲ ਫਿਰ ਤੇਰਾ ਲੱਗ ਗਿਆ। ਮਿਰਚਾਂ ਨਹੀਂ ਗ੍ਰਾਈਂਡ ਕਰ ਲਾਂਗੇ ਆਪਾਂ, ਹਨਾ? ਲਿਆ ਮੈਂ ਕਰਾਂ ਮਾੜਾ ਮੋਟਾ ਜਿਹਾ, ਮੈਂ ਕਰਦਾ ਥੋੜਾ ਬਹੁਤ। ਕੜਾਈ ਦਾ ਕੁੰਡਾ ਬਸ ਤੁਸੀਂ ਇਗਨੋਰ ਕਰਿਓ ਬਸ, ਬਾਕੀ ਨਹੀਂ ਗੱਲ। ਤੁਸੀਂ ਸਮਝਣਾ ਵੀ ਸਬੂਤਾ ਹੀ ਆ। ਤੁਹਾਨੂੰ ਇਹ ਲੱਗਣਾ ਵੀ ਬਸ ਸਾਨੂੰ ਜਿੱਦਾਂ ਤੁਹਾਨੂੰ ਝੋਲਾ ਪੈਣ ਡਿਆ ਵੀ ਇਹ ਟੁੱਟਾ ਹੈ, ਪਰ ਟੁੱਟਾ ਨਹੀਂ ਹੈ।
ਉਹ ਵੀ ਸਾਫ਼ ਕਰਦੇ ਆ ਟੁੱਟ ਗਿਆ ਤੇ।
ਉਹ ਵੀ ਸਾਫ਼ ਕਰਦਿਆਂ ਟੁੱਟ ਗਿਆ। ਨਹੀਂ ਤੇ ਇਹ ਤੁਸੀਂ ਕਹਿਣਾ ਕੜਾਈ ਨਵੀਂ ਲੈ ਲਓ। ਇਹ ਸਿਰਫ ਮੇਰੇ ਦਾਦੀ ਜੀ ਦੀ ਨਿਸ਼ਾਨੀ ਹੈ, ਤਾਂ ਆਪਾਂ ਇਹ ਨਾ ਵੇਚਣੀ ਹੈ ਤੇ ਨਾ ਨਵੀਂ ਲੈਣੀ ਹੈ। ਬਸ ਇਹ ਨਹੀਂ ਵੇਚਣੀ, ਬਸ ਇਹ ਕੋਲ ਰੱਖਣੀ ਹੈ। ਨਵੀਂ ਭਾਵੇਂ ਚਲੋ ਲੈ ਲਈਏ, ਪਰ ਇਹ ਨਹੀਂ ਵੇਚਣੀ।
ਕੜਾਹੀਆਂ ਤੇ ਅੱਗੇ ਤਿੰਨ ਹੈਗੀਆਂ, ਤਿੰਨ ਚਾਰ ਘਰੇ ਤੇ।
ਹਾਂ, ਬਸ ਇਹ ਹਟਾਉਣੇ ਆ। ਓਏ ਓਏ, ਲੈ ਲੈ। ਕੀ ਕਹਿੰਦੀ ਆ ਵੀ ਬਾਹਰ ਨੂੰ ਫੜ। ਆਪਾਂ ਗਏ ਸੀਗੇ ਰੇਸ਼ਮੀਰ ਜੀ ਵੱਲ, ਉਧਰ ਗੱਲਾਂ ਬਾਤਾਂ ਮਾਰੀਆਂ। ਅੱਜ ਮੈਂ ਕਿਹਾ ਵਲੌਗਿੰਗ ਨਹੀਂ ਕਰਨੀ ਵੀ, ਅੱਜ ਬਸ ਗੱਲਾਂ ਬਾਤਾਂ ਮਾਰਨੀਆਂ। ਆਵੇ ਆ ਸਾਡੀ ਗਲੀ ਬਣੀ ਕਦੋਂ ਆ ਤੇ ਪੁੱਟੀ ਕਦੋਂ ਆ। ਇਹ ਨਾ ਪਾਈਪ ਲਾਈਨ ਜਿਹੜੀ ਨੇ ਸਰਕਾਰੀ ਪਾਣੀ ਵਾਲੀ, ਉਹ ਆਪਣਾ ਲੀਕ ਕਰਨ ਡਈ ਆ ਵੀ। ਆਪਣੇ ਘਰ ਤੋਂ ਉੱਦਾਂ ਅੱਗੇ ਹੀ ਆ, ਕੋਈ ਦਿੱਕਤ ਵਾਲੀ ਗੱਲ ਨਹੀਂ, ਆਪਾਂ ਨੂੰ ਕੋਈ ਮੁਸ਼ਕਲ ਨਹੀਂ ਹੈਗੀ ਵੀ। ਆਪਣਾ ਸਾਫ ਹੀ ਇੱਧਰ। ਉਹ ਆ ਕੀ ਸੀਨ ਕੀਤਾ?
ਉਹਦਾ ਬੂਥਾ ਕੱਢਤਾ।
ਨਹੀਂ, ਹਾਥੀ ਦਾ ਬੂਥਾ ਵਿੱਚ ਫਸਾਤਾ ਨਾ।
ਵਿੱਚ ਫਸ ਗਿਆ।
ਆ ਵੀ ਹੋਰ ਕੀ ਆ? ਉਹ ਤੇਰੀ, ਵੈਸੇ ਆ ਹਾਥੀ ਆ, ਵੇਖ ਉਹ ਤੇਰੀ ਹਾਥੀ। ਵੈਸੇ ਤੇ ਮੈਂ ਉਦਾਂ ਤਿਆਰ ਜਿਹੜਾ ਘੱਟ ਹੀ ਹੁੰਦਾ, ਤੇ ਜੇ ਮੈਂ ਤਿਆਰ ਹੋਵਾਂ ਵੀ ਤੇ ਫਿਰ ਮੈਂ ਰਾਤ ਦੇ 12-12 ਵਜੇ ਤੱਕ ਨਾ ਆਪਣੀ ਦਸਤਾਰ ਹੀ ਨਹੀਂ ਲਾਹੁਣੀ ਆਪਣੀ, ਵਲੌਗ ਵਲਾਗ ਐਡਿਟ ਕਰਕੇ ਚੰਗੀ ਤਰ੍ਹਾਂ ਤੇ ਫਿਰ, ਕਿਉਂਕਿ ਚਾਅ ਹੀ ਬੜਾ ਹੁੰਦਾ ਇਹਦੇ। ਹੁਣ ਰੋਟੀ ਲੱਗੇ ਖਾਣ। ਪਹਿਲਾਂ ਰੋਟੀ ਖਾਣ ਤੋਂ ਪਹਿਲਾਂ ਫਿਰ ਭਾਜੀ ਹੁਣਾਂ ਲੱਗੇ ਰੇਸ਼ਮੀਰ ਵੱਲ ਚਲੇ ਗਏ ਸੀ। ਆਹ ਦੇਖੋ, ਮੈਂ ਡੋਸਾ ਬਣਾਇਆ ਪਰ ਮੇਰੇ ਕੋਲ ਸੜ ਗਿਆ ਥੋੜਾ ਜਿਹਾ। ਇਹ ਤੇ ਸਖਤ ਹੀ ਬੜਾ, ਇਹਦੇ ਪੱਖੀ ਬਣ ਗਈ ਹੁੰਦੀ ਜਿੱਦਾਂ। ਆਹ ਇਹ ਡੋਸਾ ਹੈ, ਡੋਸਾ ਹੈ ਜੇ ਡੋਸਾ, ਮੰਮੀ ਕਾ ਬਣਾਇਆ ਡੋਸਾ।